ਦੋਸਤੋ, ਪਿਛਲੀ ਵੀਡੀਓ ਦੇ ਵਿੱਚ ਮੈਂ ਪਿਛਲੀ ਦੋ ਵੀਡੀਓ ਦੇ ਵਿੱਚ ਮੈਂ ਦਲਜੀਤ ਕੌਰ ਜੀ ਦੀ ਜੋ ਪੰਜਾਬ ਦੀ ਲਾਈਫ ਸੀ, ਪੰਜਾਬ ਦੀਆਂ ਫਿਲਮਾਂ 'ਚ ਆਉਣ ਤੋਂ ਬਾਅਦ ਜੋ ਉਹਨਾਂ ਦੀ ਲਾਈਫ ਸੀਗੀ, ਤਕਰੀਬਨ ਤਕਰੀਬਨ ਉਹ ਤਾਂ ਡਿਸਕ੍ਰਾਈਬ ਆਪਾਂ ਕਰ ਚੁੱਕੇ ਹਾਂ। ਪਰ ਦਲਜੀਤ ਕੌਰ ਜੀ ਪੰਜਾਬੀ ਫਿਲਮਾਂ 'ਚ ਆਉਣ ਤੋਂ ਪਹਿਲਾਂ ਬਾਲੀਵੁੱਡ ਵਿੱਚ ਵੀ ਸਟਰਗਲ ਕਰਦੇ ਸੀਗੇ। ਉਸ ਦਾਇਰੇ ਦੇ ਉੱਤੇ, ਉਸ ਦੌਰ ਦੇ ਪੀਰੀਅਡ ਦੇ ਉੱਤੇ ਕੁਛ ਗੱਲਾਂ ਦੱਸਣੀਆਂ ਬਹੁਤ ਜ਼ਰੂਰੀ ਨੇ ਜਿਹੜੀਆਂ ਕਿ ਉਹਨਾਂ ਨੇ ਬਾਲੀਵੁੱਡ ਦੇ ਵਿੱਚ ਸਟਰਗਲ ਕਰਨ ਦੇ ਟਾਈਮ ਬਿਤਾਈਆਂ। ਉਹ ਪੰਜਾਬੀ ਫਿਲਮਾਂ ਵਿੱਚ ਕਿਉਂ ਆਏ ਜਦ ਕਿ ਉਹ ਬਾਲੀਵੁੱਡ ਫਿਲਮ ਵਿੱਚ ਫਿਲਮਾਂ 'ਚ ਕੰਮ ਕਰਨਾ ਸ਼ੁਰੂ ਕਰ ਚੁੱਕੇ ਸੀਗੇ, ਉੱਥੇ ਫਿਲਮਾਂ ਵੀ ਉਹਨਾਂ ਨੂੰ ਮਿਲਣ ਲੱਗ ਪਈਆਂ ਸੀ। ਕੀ ਕਾਰਨ ਸੀ ਜਿਹੜੇ ਉਹ ਬਾਲੀਵੁੱਡ ਫਿਲਮਾਂ ਦੀਆਂ ਇੰਡਸਟਰੀ ਨੂੰ ਛੱਡ ਕੇ ਪੰਜਾਬੀ ਫਿਲਮਾਂ ਵੱਲ ਮਤਲਬ ਆਉਣਾ, ਉਹਨਾਂ ਨੇ ਇਹ ਗੱਲ ਸਪਸ਼ਟ ਕੀਤੀ ਕਿ ਮੈਨੂੰ ਪੰਜਾਬੀ ਫਿਲਮਾਂ 'ਚ ਕੰਮ ਕਰਨਾ ਚਾਹੀਦਾ। ਕੀ ਇਹੋ ਜਿਹੇ ਇੰਸੀਡੈਂਟ ਹੋਏ ਸੀਗੇ, ਕੀ ਇਹੋ ਜਿਹੀਆਂ ਗੱਲਾਂ ਹੋਈਆਂ ਸੀ, ਕੀ ਇਹੋ ਜਿਹੀਆਂ ਬਾਤਾਂ ਪਈਆਂ ਸੀ ਜਿਨ੍ਹਾਂ ਕਰਕੇ ਉਹਨਾਂ ਨੂੰ ਬਾਲੀਵੁੱਡ ਫਿਲਮ ਇੰਡਸਟਰੀ ਛੱਡਣੀ ਪਈ ਅਤੇ ਪੰਜਾਬੀ ਫਿਲਮਾਂ ਵਿੱਚ ਉਹਨਾਂ ਨੇ ਰੁਖ ਕੀਤਾ ਅਤੇ ਪਹਿਲੀ ਫਿਲਮ ਦਾਜ ਵਿੱਚ ਉਹਨਾਂ ਨੇ ਕੰਮ ਕੀਤਾ ਸੀ। ਇਸ ਤੋਂ ਬਾਅਦ ਦੀ ਜ਼ਿੰਦਗੀ ਨੂੰ ਤਾਂ ਮੈਂ ਤਕਰੀਬਨ ਡਿਸਕ੍ਰਾਈਬ ਕਰ ਚੁੱਕਿਆ, ਪਰ ਆਪਾਂ ਉਸ ਪੀਰੀਅਡ ਦੇ ਉੱਤੇ ਸਪੈਸ਼ਲ ਗੱਲ ਕਰਨੀ ਆ। ਤਾਂ ਮੈਂ ਜ਼ਿਆਦਾ ਤੁਹਾਡਾ ਸਮਾਂ ਖਰਾਬ ਨਹੀਂ ਕਰੂੰਗਾ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਅਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਅਤੇ ਅੱਜ ਆਪਾਂ ਦਲਜੀਤ ਕੌਰ ਜੀ ਦੇ ਪੰਜਾਬੀ ਫਿਲਮਾਂ 'ਚ ਆਉਣ ਤੋਂ ਪਹਿਲਾਂ ਦੇ ਸਫ਼ਰ ਦੇ ਉੱਤੇ ਗੱਲ ਕਰਾਂਗੇ। ਕਿਹੜੀਆਂ ਫਿਲਮਾਂ ਉਹਨਾਂ ਨੂੰ ਆਫਰ ਹੋਈਆਂ ਸੀ, ਕਿਹੜੀਆਂ ਫਿਲਮਾਂ 'ਚ ਉਹਨਾਂ ਨੇ ਕੰਮ ਕੀਤਾ ਸੀ, ਕਿਹੜੀਆਂ ਫਿਲਮਾਂ ਉਹਨਾਂ ਨੂੰ ਛੱਡਣੀਆਂ ਪਈਆਂ ਸੀ ਔਰ ਕਿਵੇਂ ਉਹ ਪੰਜਾਬੀ ਫਿਲਮ ਇੰਡਸਟਰੀ ਵੱਲ ਆਪਣਾ ਉਹਨਾਂ ਨੇ ਰੁਖ ਕੀਤਾ ਸੀ, ਕਿਵੇਂ ਉਹਨਾਂ ਦਿਨ ਦੇ ਵਿੱਚ ਪੰਜਾਬੀ ਬੋਲੀ ਬਾਰੇ ਕੀ ਉਹਨਾਂ ਦੇ ਵਿਚਾਰ ਸੀ, ਸਾਰੀਆਂ ਗੱਲਾਂ ਆਪਾਂ ਅੱਜ ਕਰਾਂਗੇ। ਤਾਂ ਸ਼ੁਰੂ ਕਰਦੇ ਹਾਂ ਆਪਾਂ। ਦੋਸਤੋ, ਜਦੋਂ ਮੈਂ ਦਲਜੀਤ ਕੌਰ ਜੀ ਬਾਰੇ ਸਰਚ ਕਰ ਰਿਹਾ ਸੀ, ਬਹੁਤ ਮੈਂ ਲੇਖਾਂ ਦੀ ਛਾਣਬੀਣ ਕੀਤੀ ਹੈ, ਕਈ ਲੋਕਾਂ ਨਾਲ ਇੰਟਰਵਿਊ ਕੀਤੇ ਨੇ, ਕਈ ਲੋਕਾਂ ਨਾਲ ਗੱਲਾਂ ਬਾਤਾਂ ਵੀ ਕੀਤੀਆਂ, ਪਰ ਮੈਨੂੰ ਇੱਕ ਬਹੁਤ ਵਧੀਆ ਲੇਖ ਜਿਹੜਾ ਕਿ ਦਲਜੀਤ ਕੌਰ ਜੀ ਦੀ ਜ਼ਿੰਦਗੀ ਨੂੰ ਸਪਸ਼ਟ ਕਰਦਾ ਸ਼ੁਰੂਆਤ ਤੋਂ ਲੈ ਕੇ ਐਂਡ ਤੱਕ, ਜਦੋਂ ਉਹ ਬਹੁਤ ਦੇਰ ਬਿਮਾਰ ਰਹੇ ਸੀਗੇ, ਜਿਹੜੇ ਸਮੇਂ ਉਹ ਡਿਮੈਂਸ਼ੀਆ ਦੀ ਬਿਮਾਰੀ ਵਰਗੀ ਭਿਆਨਕ ਬਿਮਾਰੀ ਵਿੱਚ ਜਕੜੇ ਹੋਏ ਸੀ, ਉਸ ਟਾਈਮ ਇੱਕ ਲੇਖ ਆਇਆ ਸੀ ਜਿਹੜਾ ਕਿ ਅੰਗਰੇਜ਼ੀ ਦੇ ਵਿੱਚ ਸੀਗਾ। ਮੈਂ ਤੁਹਾਨੂੰ ਉਹਦੇ ਵਿੱਚ, ਤੁਸੀਂ ਐਂ ਸਮਝ ਲਓ ਵੀ ਜੇ ਉਹ ਲੇਖ ਸੁਣ ਲੈਂਦੇ ਹਾਂ ਆਪਾਂ, ਚੰਗੀ ਤਰ੍ਹਾਂ ਪੜ੍ਹ ਲੈਂਦੇ ਹਾਂ, ਤਾਂ ਉਹ ਦਲਜੀਤ ਕੌਰ ਜੀ ਦੀ ਸਾਰੀ ਜ਼ਿੰਦਗੀ ਸਪਸ਼ਟ ਹੋ ਜਾਂਦੀ ਆ। ਮੈਂ ਕੋਸ਼ਿਸ਼ ਕਰੂੰਗਾ ਉਹਦੇ ਵਿੱਚੋਂ ਸਾਰੀਆਂ ਗੱਲਾਂ ਤੁਹਾਨੂੰ ਮੈਂ ਬਰੀਕੀ ਨਾਲ ਪੰਜਾਬੀ ਦੇ ਵਿੱਚ ਦੱਸਣ 'ਚ। ਉਹ 'ਚ ਲਿਖਿਆ ਹੋਇਆ, ਸਾਲ ਉੱਨੀ ਸੌ ਤਰਵੰਜਾ ਸਿਲੀਗੁੜੀ ਵਿੱਚ ਜੰਮੀ ਅਤੇ ਪਾਲੀ ਹੋਈ ਦਲਜੀਤ ਕੌਰ ਇੱਕ ਪੜ੍ਹੇ ਲਿਖੇ ਪਰਿਵਾਰ ਨਾਲ ਸੰਬੰਧਿਤ ਸੀ। ਉਹ ਸਕੂਲ ਦੀਆਂ ਛੁੱਟੀਆਂ ਦੌਰਾਨ ਪੰਜਾਬ ਦਾ ਦੌਰਾ ਕਰਦੀ ਸੀ। ਇੱਕ ਕਨਵੈਂਟ ਸਕੂਲ ਦੀ ਵਿਦਿਆਰਥਣ ਦਲਜੀਤ ਪੜ੍ਹਾਈ, ਖੇਡਾਂ ਦੇ ਨਾਲ ਨਾਲ ਕਲਾ ਵਿੱਚ ਵੀ ਚੰਗੀ। ਜਵਾਨੀ ਵਿੱਚ ਹੀ ਉਸ ਨੂੰ ਆਈ ਏ ਐਸ ਜਾਣ ਦਾ ਵਿਚਾਰ ਆਇਆ, ਪਰ ਜਦੋਂ ਉਸ ਨੇ ਲੇਡੀ ਸ਼੍ਰੀ ਰਾਮ ਕਾਲਜ ਦਿੱਲੀ ਵਿੱਚ ਦਾਖਲਾ ਲਿਆ ਤਾਂ ਉਸ ਨੇ ਆਪਣਾ ਮਨ ਬਦਲ ਲਿਆ। ਕਾਰਨ ਉਹ ਅਕਸਰ ਆਪਣੇ ਅਧਿਆਪਕਾਂ ਅਤੇ ਸਹਿ ਵਿਦਿਆਰਥੀਆਂ ਤੋਂ ਆਪਣੀ ਕੁਦਰਤੀ ਸੁੰਦਰਤਾ ਲਈ ਪ੍ਰਸ਼ੰਸਾ ਪ੍ਰਾਪਤ ਕਰਦੀ ਸੀ, ਜਿਸ ਨਾਲ ਉਹ ਇੱਕ ਅਭਿਨੇਤਰੀ ਬਣਨ ਵੱਲ ਵੱਧ ਗਈ ਸੀ। ਉਸ ਨੇ ਪੁਣੇ ਫਿਲਮ ਇੰਸਟੀਚਿਊਟ ਵਿੱਚ ਦਾਖਲਾ ਲੈਣ ਲਈ ਫਾਰਮ ਭਰੇ ਅਤੇ ਚੁਣੀ ਗਈ। ਪੁਣੇ ਫਿਲਮ ਇੰਸਟੀਚਿਊਟ ਵਿੱਚ ਪਹਿਲਾਂ ਕੁਝ ਮਹੀਨਿਆਂ ਵਿੱਚ ਉਸ ਨੇ ਉਸ ਸਮੇਂ ਦੇ ਸੰਸਥਾਨ ਦੇ ਵਿਦਿਆਰਥੀ ਵਿਧੂ ਵਿਨੋਦ ਚੋਪੜਾ ਦੁਆਰਾ ਨਿਰਦੇਸ਼ਿਤ ਇੱਕ ਲਘੂ ਫਿਲਮ ਬੋਂਗਾ ਵਿੱਚ ਕੰਮ ਕੀਤਾ। ਉਹਨੀਂ ਦਿਨੀਂ ਫਿਲਮ ਨਿਰਮਾਤਾ ਆਪਣੀਆਂ ਫਿਲਮਾਂ ਲਈ ਨਵੇਂ ਚਿਹਰਿਆਂ ਦੀ ਭਾਲ ਲਈ ਸੰਸਥਾ ਦਾ ਦੌਰਾ ਕਰਿਆ ਕਰਦੇ ਹੁੰਦੇ ਸੀ। ਫਿਲਮ ਕੁਦਰਤ ਦਾ ਨਿਰਮਾਣ ਕਰ ਰਹੇ ਨਿਰਮਾਤਾ ਬੀ ਐਸ ਖੰਨਾ ਨੇ ਮੁੱਖ ਭੂਮਿਕਾ ਲਈ ਦਲਜੀਤ ਨੂੰ ਚੁਣਿਆ ਸੀ। ਫਿਲਮ ਕਰ ਰਹੇ ਰਾਜੇਸ਼ ਖੰਨਾ ਵੀ ਇਸ ਪੰਜਾਬੀ ਖੂਬਸੂਰਤੀ ਤੋਂ ਪ੍ਰਭਾਵਿਤ ਹੋਏ। ਸ਼ੰਮੀ ਕਪੂਰ ਨੇ ਬੀ ਐਸ ਖੰਨਾ ਲਈ ਕੁਦਰਤ ਦਾ ਨਿਰਦੇਸ਼ਨ ਕਰਨਾ ਸੀ, ਪਰ ਉਸ ਨੇ ਨਿਰਦੇਸ਼ਕ ਦੇ ਫਲਾਪ ਹੋਣ ਤੋਂ ਬਾਅਦ ਬੀ ਐਸ ਖੰਨਾ ਦੇ ਕੋਈ ਮੌਕਾ ਨਹੀਂ ਲੈਣਾ ਚਾਹਿਆ ਅਤੇ ਫਿਲਮ ਦੇਰੀ ਨਾਲ ਬਣ ਗਈ। ਕਮਾਲ ਅਮਰੋਹੀ ਨੇ ਧਰਮਿੰਦਰ ਨਾਲ ਫਿਲਮ ਆਖਰੀ ਮੁਗਲ ਸ਼ੁਰੂ ਕੀਤੀ ਅਤੇ ਆਡੀਸ਼ਨ ਲਈ ਇਸ਼ਤਿਹਾਰ ਦਿੱਤਾ ਇਹਦੀ ਮੋਹਰੀ ਔਰਤਾਂ ਲਈ। ਬਹੁਤ ਸਾਰੀਆਂ ਕੁੜੀਆਂ ਵਿੱਚੋਂ ਦਲਜੀਤ ਨੂੰ ਧਰਮਿੰਦਰ ਦੇ ਉਲਟ ਮੁੱਖ ਭੂਮਿਕਾ ਲਈ ਚੁਣਿਆ ਗਿਆ, ਪਰ ਕਮਾਲ ਅਮਰੋਹੀ ਪਹਿਲਾਂ ਹੀ ਰਜ਼ੀਆ ਸੁਲਤਾਨ ਫਿਲਮ ਵਿੱਚ ਰੁੱਝੇ ਹੋਏ ਸੀ, ਇਸ ਲਈ ਆਖਰੀ ਮੁਗਲ ਵੀ ਦੇਰੀ ਕਰਦੀ ਰਹੀ। ਹਿਨਾ ਫਿਲਮ ਲਈ ਰਾਜ ਕਪੂਰ ਦਾ ਡ੍ਰੀਮ ਪ੍ਰੋਜੈਕਟ ਸੀ ਅਤੇ ਮੰਨਿਆ ਜਾਂਦਾ ਸੀ ਕਿ ਉਹ ਇਸ ਨੂੰ ਨਰਗਿਸ ਨਾਲ ਬਣਾਉਣਾ ਚਾਹੁੰਦੇ ਸੀ। ਸਤਿਅਮ ਸ਼ਿਵਮ ਸੁੰਦਰਮ ਤੋਂ ਬਾਅਦ ਉਸ ਨੇ ਅਜੇ ਆਪਣੀ ਅਗਲੀ ਸ਼ੁਰੂਆਤ ਕਰਨੀ ਸੀ। ਸ਼ੰਮੀ ਕਪੂਰ, ਜਿਸ ਨੇ ਕੁਦਰਤ ਦਾ ਨਿਰਦੇਸ਼ਨ ਕਰਨਾ ਸੀ, ਨੇ ਦਲਜੀਤ ਦੇ ਨਾਂ ਦੀ ਸਿਫਾਰਸ਼ ਕੀਤੀ ਸੀ। ਰਾਜ ਕਪੂਰ ਨੇ ਮਹਿਸੂਸ ਕੀਤਾ ਕਿ ਇੱਕ ਨੌਜਵਾਨ ਪੰਜਾਬੀ ਕੁੜੀ ਹਿਨਾ ਲਈ ਸੰਪੂਰਨ ਹੋਵੇਗੀ। ਦੂਸਰੇ ਪਾਸੇ ਸੁਨੀਲ ਦੱਤ ਨੇ ਵੀ ਉਸ ਆਪਣੇ ਪ੍ਰੋਡਕਸ਼ਨ ਵਿੱਚ ਰੋਲ ਦੇਣ ਦਾ ਵਾਅਦਾ ਕੀਤਾ ਸੀ, ਇੱਥੋਂ ਤੱਕ ਕਿ ਉਸ ਨੂੰ ਆਪਣਾ ਨਾਮ ਬਦਲ ਕੇ ਸਨਮ ਰੱਖਣ ਲਈ ਵੀ ਕਿਹਾ ਗਿਆ ਸੀ। ਉਹ ਵੀ ਇਸ ਨਾਂ ਨੂੰ ਬਦਲਣਾ ਚਾਹੁੰਦੀ ਸੀ ਕਿਉਂਕਿ ਉਹ ਗਾਇਕਾ ਦਲਰਾਜ ਕੌਰ, ਜਿਸ ਨੇ ਬਾਅਦ ਵਿੱਚ ਕਈ ਪੰਜਾਬੀ ਫਿਲਮਾਂ ਵਿੱਚ ਉਸ ਲਈ ਪਲੇਬੈਕ ਕੀਤਾ ਸੀ, ਨਾਲ ਉਲਝਣ ਵਿੱਚ ਸੀ। ਉਸ ਨੇ ਆਪਣਾ ਨਾਮ ਬਦਲ ਕੇ ਸੋਨੀ ਸਿੰਘ ਰੱਖ ਲਿਆ, ਪਰ ਜਲਦੀ ਹੀ ਉਸ ਨੂੰ ਅਹਿਸਾਸ ਹੋ ਗਿਆ ਕਿ ਉਹ ਆਪਣੇ ਅਸਲੀ ਨਾਮ ਨਾਲ ਪ੍ਰਸਿੱਧੀ ਪ੍ਰਾਪਤ ਕਰਨ ਵੱਲ ਵਧੇਰੇ ਝੁਕਾਅ ਰੱਖਦੀ ਸੀ। ਇਹ ਉਹ ਸਮਾਂ ਸੀ ਜਦੋਂ ਪੂਨਮ ਢਿੱਲੋਂ, ਟੀਨਾ ਮੁਨੀਮ ਤੇ ਰਣਜੀਤਾ ਨੇ ਇੰਡਸਟਰੀ ਵਿੱਚ ਐਂਟਰੀ ਕੀਤੀ ਸੀ। ਦਲਜੀਤ ਨੂੰ ਜਿੰਨਾ ਵੱਡੇ ਪ੍ਰੋਜੈਕਟਾਂ ਲਈ ਸੰਪਰਕ ਕੀਤਾ ਜਾ ਰਿਹਾ ਸੀ, ਉਸ ਨੂੰ ਦੇਖਦੇ ਹੋਏ ਉਹ ਉਪਰੋਕਤ ਤਿੰਨਾਂ ਨਾਲੋਂ ਇੱਕ ਵੱਡੀ ਸਟਾਰ ਦੇ ਰੂਪ ਵਿੱਚ ਦਿਖਾਈ ਦੇ ਰਹੀ ਸੀ। ਇਹਨਾਂ ਵੱਡੀਆਂ ਪੇਸ਼ਕਸ਼ਾਂ ਵਿੱਚੋਂ ਉਸ ਨੂੰ ਰਾਜਕੁਮਾਰ ਦੇ ਨਾਲ ਪੰਜਾਬੀ ਫਿਲਮ ਦਾਜ ਦੀ ਪੇਸ਼ਕਸ਼ ਮਿਲੀ। ਸ਼ੁਰੂ ਵਿੱਚ ਉਹ ਪੰਜਾਬੀ ਫਿਲਮ ਕਰਨ ਤੋਂ ਝਿਜਕਦੀ ਸੀ, ਪਰ ਉਸ ਸਮੇਂ ਰੀਨਾ ਰਾਏ ਅਤੇ ਨੀਤੂ ਸਿੰਘ ਵਰਗੀਆਂ ਚੋਟੀ ਦੀਆਂ ਅਭਿਨੇਤਰੀਆਂ ਵੀ ਪੰਜਾਬੀ ਫਿਲਮਾਂ ਕਰ ਰਹੀਆਂ ਸਨ। ਇਸ ਤੋਂ ਇਲਾਵਾ ਉਸ ਨਾਲ ਵਾਅਦਾ ਕੀਤਾ ਗਿਆ ਸੀ ਕਿ ਉਹ ਇੱਕ ਹਿੰਦੀ ਪੰਜਾਬੀ ਦੋ ਭਾਸ਼ੀ ਪ੍ਰੋਜੈਕਟ ਹੋਵੇਗਾ ਤੇ ਉਸ ਦੀ ਭੂਮਿਕਾ ਕੇਂਦਰੀ ਪਾਤਰ ਦੀ ਹੋਵੇਗੀ। ਇੰਦਰਜੀਤ ਹਸਨਪੁਰੀ, ਦਾਜ ਦੇ ਨਿਰਮਾਤਾ ਅਤੇ ਨਿਰਦੇਸ਼ਕ, ਉਸ ਨੂੰ ਮਨਾਉਣ ਵਿੱਚ ਕਾਮਯਾਬ ਰਹੇ। ਦਾਜ ਕਾਫੀ ਹਿੱਟ ਹੋ ਗਈ ਅਤੇ ਉਸ ਨੂੰ ਪੰਜਾਬੀ ਫਿਲਮਾਂ ਦੇ ਕਰੀਬ ਦਰਜਨ ਦੇ ਕਰੀਬ ਆਫਰ ਮਿਲੇ, ਪਰ ਉਹ ਹਿੰਦੀ ਫਿਲਮਾਂ 'ਚ ਇਸ ਨੂੰ ਵੱਡਾ ਬਣਾਉਣਾ ਚਾਹੁੰਦੀ ਸੀ। ਇਸ ਨੂੰ ਉਸ ਦੀ ਬਦਕਿਸਮਤੀ ਕਹੋ ਜਾਂ ਪੰਜਾਬੀ ਸਿਨੇਮਾ ਦੀ ਚੰਗੀ ਕਿਸਮਤ, ਉਸ ਦੇ ਤਿੰਨੇ ਵੱਡੇ ਪ੍ਰੋਜੈਕਟ ਕੁਦਰਤ, ਮਹਿੰਦੀ ਅਤੇ ਆਖਰੀ ਮੁਗਲ ਜਾਂ ਤਾਂ ਸਫਾਈ ਹੋ ਗਈ ਜਾਂ ਦੇਰੀ ਹੋ ਗਈ। ਕੁਦਰਤ ਨੇ ਸਕ੍ਰਿਪਟ ਅਤੇ ਕਾਸਟ ਵਿੱਚ ਬਦਲਾਅ ਕੀਤੇ ਅਤੇ ਦਲਜੀਤ ਦੀ ਜਗ੍ਹਾ ਹੇਮਾ ਮਾਲਿਨੀ ਨੂੰ ਲੈ ਲਿੱਤਾ ਗਿਆ। ਚੇਤਨ ਆਨੰਦ, ਜੋ ਕਿ ਕੁਦਰਤ ਦਾ ਨਿਰਦੇਸ਼ਨ ਕਰ ਰਿਹਾ ਸੀ, ਨੇ ਉਸ ਨੂੰ ਆਪਣੀ ਇੱਕ ਹੋਰ ਫਿਲਮ ਰਾਜਪੂਤ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਦੀ ਪੇਸ਼ਕਸ਼ ਕੀਤੀ, ਪਰ ਬਾਅਦ ਵਿੱਚ ਉਸ ਦੀ ਥਾਂ ਰਣਜੀਤਾ ਨੂੰ ਲੈ ਲਿਆ ਗਿਆ। ਦਲਜੀਤ ਅਤੇ ਕਿਰਨ ਖੇਰ ਨੂੰ ਸੁਨੀਲ ਦੱਤ ਦੇ ਪ੍ਰੋਡਕਸ਼ਨ ਹੇਠ ਇੱਕ ਫਿਲਮ ਮਿਲਣੀ ਸੀ, ਪਰ ਉਹ ਵੀ ਇੱਕ ਘੋਸ਼ਣਾ ਤੋਂ ਅੱਗੇ ਨਹੀਂ ਵਧ ਸਕੀ। ਇਸ ਦੌਰਾਨ ਉਸ ਨੇ ਇੱਕ ਹੋਰ ਪੰਜਾਬੀ ਫਿਲਮ ਗਿੱਧਾ ਵਿੱਚ ਵੀ ਕੈਮਿਓ ਕੀਤਾ, ਕਿਉਂਕਿ ਧਰਮਿੰਦਰ ਉਸ ਦੇ ਨਾਲ ਸਨ। ਦਰਅਸਲ ਉਸ ਨੂੰ ਗਿੱਧੇ ਦੇ ਪੋਸਟਰ ਤੋਂ ਫਿਲਮ ਦੀਆਂ ਹੋਰ ਪ੍ਰਮੁੱਖ ਔਰਤਾਂ ਕੋਮਲ ਵਿਰਕ ਅਤੇ ਰਮਾ ਵਿਜ ਨਾਲੋਂ ਵੀ ਬਹੁਤ ਜ਼ਿਆਦਾ ਮਹੱਤਤਾ ਮਿਲੀ ਸੀ। ਉਸ ਨੇ ਬੰਗਾਲੀ ਅਤੇ ਦੱਖਣ ਖੇਤਰੀ ਫਿਲਮਾਂ ਵਿੱਚ ਦੀਆਂ ਪੇਸ਼ਕਸ਼ਾਂ ਨੂੰ ਸਵੀਕਾਰ ਕੀਤਾ ਅਤੇ ਇਹ ਉਦੋਂ ਸੀ ਜਦੋਂ ਉਸਨੇ ਸੋਚਿਆ ਸੀ, ਮੇਰੀ ਆਪਣੀ ਮਾਂ ਬੋਲੀ ਨਾਲ ਵਿਤਕਰਾ ਕਿਉਂ? ਉਸ ਦਾ ਮਲਿਆਲਮ ਡੈਬੂ ਵੀ ਸਫਲ ਰਿਹਾ, ਪਰ ਹੁਣ ਉਹ ਹੋਰ ਪੰਜਾਬੀ ਫਿਲਮਾਂ ਲਈ ਖੁੱਲ੍ਹੀ ਸੀ। ਉਸ ਦੀ ਅਗਲੀ ਪੰਜਾਬੀ ਫਿਲਮ ਸੈਦਾ ਜੋਗਣ ਵਿੱਚ ਉਸ ਨੇ ਵਰਿੰਦਰ ਅਤੇ ਸਤੀਸ਼ ਕੌਲ ਦੇ ਨਾਲ ਦੋਹਰੀ ਭੂਮਿਕਾ ਨਿਭਾਈ ਸੀ। ਸੈਦਾ ਜੋਗਣ ਇੱਕ ਹੋਰ ਜੁਬਲੀ ਹਿੱਟ ਸਾਬਿਤ ਹੋਈ। ਅਸਲ ਵਿੱਚ ਇਸ ਨੇ ਪੰਜਾਬ ਦੇ ਸਿਨੇਮਾ ਘਰਾਂ ਵਿੱਚ ਮਹਿਲਾ ਦਰਸ਼ਕਾਂ ਨੂੰ ਲਿਆਂਦਾ ਅਤੇ ਔਰਤਾਂ ਅਤੇ ਪਰਿਵਾਰਾਂ ਲਈ ਵਿਸ਼ੇਸ਼ ਸੀਟਾਂ ਬਣਾਈਆਂ ਗਈਆਂ। ਸੈਦਾ ਜੋਗਣ ਮੂਲ ਰੂਪ ਵਿੱਚ ਸੀਤਾ ਔਰ ਗੀਤਾ ਦਾ ਪੰਜਾਬੀ ਸੰਸਕਰਣ ਸੀ ਅਤੇ ਉਹ ਇਸ ਵਿੱਚ ਇੱਕ ਜਿਪਸੀ ਅਤੇ ਕਾਲਜ ਜਾਣ ਵਾਲੀ ਲੜਕੀ ਦੋਵਾਂ ਦਾ ਕਿਰਦਾਰ ਨਿਭਾਉਣ ਵਿੱਚ ਕਾਫੀ ਸਹਿਜ ਸੀ। ਹਾਲਾਂਕਿ ਸੁਨੀਲ ਦੱਤ ਦੇ ਪ੍ਰੋਡਕਸ਼ਨ ਨਾਲ ਫਿਲਮ ਸ਼ੁਰੂ ਨਾ ਹੋ ਸਕੀ, ਪਰ ਉਸ ਦੀ ਸਿਫਾਰਸ਼ ਤੇ ਉਸ ਦੇ ਦੱਤ ਭਰਾ ਸੋਮਦੱਤ ਦੀ ਫਿਲਮ ਯਾਰੀ ਦੁਸ਼ਮਣੀ ਮਿਲੀ, ਜਿਸ ਵਿੱਚ ਸੁਨੀਲ ਦੱਤ ਤੇ ਰੀਨਾ ਰਾਏ ਸਨ। ਇਹ ਇੱਕ ਦਰਮਿਆਨੀ ਸਫਲਤਾ ਸੀ, ਜਿਸ ਦੀ ਇੱਕ ਹੋਰ ਮਾਮੂਲੀ ਸਫਲਤਾ ਮਲਟੀ ਸਟਾਰ ਪੰਜ ਕੈਦੀ ਦੇ ਨਾਲ ਹੋਈ। ਭਾਵੇਂ ਉਹ ਹਿੰਦੀ ਫਿਲਮਾਂ ਵਿੱਚ ਵੱਡਾ ਬਣਾਉਣ ਲਈ ਦ੍ਰਿੜ ਸੀ, ਪਰ ਉਸ ਨੂੰ ਪੰਜਾਬੀ ਸਿਨੇਮਾ ਵਿੱਚ ਵਧੇਰੇ ਸਤਿਕਾਰ ਅਤੇ ਪਿਆਰ ਮਿਲਿਆ। ਉਸ ਦੀ ਇੱਕ ਹੋਰ ਵੱਡੀ ਬਲੌਕਬਸਟਰ ਫਿਲਮ ਪੁੱਤ ਜੱਟਾਂ ਦੇ, ਜਿਸ ਦੀ ਤੁਲਨਾ ਬਾਲੀਵੁੱਡ ਦੇ ਸ਼ੋਲੇ ਫਿਲਮ ਨਾਲ ਕੀਤੀ ਜਾਂਦੀ ਸੀ, ਅਤੇ ਜਲਦੀ ਹੀ ਸੈਦਾ ਜੋਗਣ ਵਿੱਚ ਉਸ ਦੀ ਦੋਹਰੀ ਭੂਮਿਕਾ ਅਤੇ ਪੁੱਤ ਜੱਟਾਂ ਦੇ ਵਿੱਚ ਉਸ ਦੇ ਸਫਲ ਅਭਿਨੈ ਕਾਰਨ ਉਸ ਨੂੰ ਹੇਮਾ ਮਾਲਿਨੀ ਦਾ ਖਿਤਾਬ ਦੇ ਦਿੱਤਾ ਗਿਆ, ਪੰਜਾਬੀ ਸਿਨੇਮਾ ਦੀ ਹੇਮਾ ਮਾਲਿਨੀ। ਉਸ ਨੇ ਹਿੰਦੀ ਫਿਲਮਾਂ ਵਿੱਚ ਰਿਸ਼ੀ ਕਪੂਰ ਅਤੇ ਮਿਥੁਨ ਚੱਕਰਵਰਤੀ ਵਰਗੇ ਸਿਤਾਰਿਆਂ ਨਾਲ ਡਾਂਸਿੰਗ ਨੰਬਰ ਵੀ ਕੀਤਾ। ਕੁਝ ਫਿਲਮਾਂ ਵਿੱਚ ਉਸ ਦੀ ਮੋਹਰੀ ਜਾਂ ਦੂਸਰੇ ਨੰਬਰ ਦੀ ਵੀ ਭੂਮਿਕਾ ਸੀ। ਲੀਡ ਫਿਲਮ ਵਿੱਚ ਜਿਵੇਂ ਈਂਟ ਕਾ ਜਵਾਬ ਪੱਥਰ, ਵਿਦੇਸ਼, ਜੀਨੇ ਨਹੀਂ ਦੂੰਗਾ ਆਦਿ ਫਿਲਮਾਂ ਵਿੱਚ ਉਸ ਦਾ ਘੱਟੋ ਘੱਟ ਮੇਕਅਪ ਇੰਨਾ ਵਧੀਆ ਸੀ ਕਿ ਬਾਲੀਵੁੱਡ ਦੀਆਂ ਚੋਟੀ ਦੀਆਂ ਅਭਿਨੇਤਰੀਆਂ ਵੀ ਉਸ ਦੇ ਸਾਹਮਣੇ ਘੱਟ ਆਕਰਸ਼ਕ ਦਿਖਾਈ ਦਿੰਦੀਆਂ ਸੀ। ਹਿੰਦੀ ਅਤੇ ਪੰਜਾਬੀ ਤੋਂ ਇਲਾਵਾ ਉਸ ਨੇ ਮਿਥੁਨ ਚੱਕਰਵਰਤੀ ਨਾਲ ਇੱਕ ਫਿਲਮ ਵਿੱਚ ਵੀ ਕੰਮ ਕੀਤਾ ਸੀ, ਜਿਸ ਦੇ ਤਿੰਨ ਸੰਸਕਰਣ ਸਨ, ਬੰਗਾਲੀ, ਹਿੰਦੀ ਅਤੇ ਜਾਪਾਨੀ। ਇਸ ਤੋਂ ਇਲਾਵਾ ਦਲਜੀਤ ਕੌਰ ਨੇ ਮਲਿਆਲਮ, ਤੇਲਗੂ ਅਤੇ ਹਰਿਆਣਵੀ ਫਿਲਮਾਂ ਵਿੱਚ ਵੀ ਕੰਮ ਕੀਤਾ ਸੀ। ਉਸ ਨੇ ਇੱਕ ਇੰਟਰਵਿਊ ਵਿੱਚ ਕਿਹਾ ਸੀ ਕਿ ਜ਼ਿਆਦਾਤਰ ਸਮਾਂ ਉਹ ਚੰਗੇ ਸੰਬੰਧਾਂ ਲਈ ਕੁਝ ਫਿਲਮਾਂ ਲਈ ਹਾਂ ਕਰ ਦਿੰਦੀ ਸੀ। ਉਹ ਫਾਸਲੇ ਫਿਲਮ ਵਿੱਚ ਯਸ਼ ਚੋਪੜਾ ਨਾਲ ਕੰਮ ਕਰਨ ਲਈ ਉਤਸੁਕ ਸੀ, ਪਰ ਫਿਲਮ ਵਿੱਚ ਉਸ ਦੇ ਕੁਝ ਦ੍ਰਿਸ਼ ਸੰਪਾਦਿਤ ਕੀਤੇ ਜਾਣ ਤੋਂ ਬਾਅਦ ਉਹ ਨਿਰਾਸ਼ ਹੋ ਗਈ। ਇੱਕ ਔਰਤ ਦੀ ਭੂਮਿਕਾ ਜੋ ਕਿ ਆਪਣੇ ਜੀਜੇ ਨਾਲ ਵਾਧੂ ਵਿਆਹੁਤਾ ਸੰਬੰਧਾਂ ਵਿੱਚ ਸ਼ਾਮਲ ਹੁੰਦੀ ਹੈ। ਇਸ ਤੋਂ ਬਾਅਦ ਫਿਲਮ ਅੰਮ੍ਰਿਤ ਵਿੱਚ ਇੱਕ ਹੋਰ ਨੈਗੇਟਿਵ ਰੋਲ ਕੀਤਾ ਗਿਆ। ਪੰਜਾਬੀ ਫਿਲਮਾਂ ਦੇ ਮੋਰਚੇ ਤੇ ਉਹ ਰੂਪ ਸ਼ੌਕੀਨਾਂ ਦਾ, ਇਸ਼ਕ ਨਿਮਾਣਾ, ਮਾਮਲਾ ਗੜਬੜ ਹੈ, ਲਾਜੋ, ਬਟਵਾਰਾ, ਵੈਰੀ ਜੱਟ, ਪਟੋਲਾ ਅਤੇ ਹੋਰ ਬਹੁਤ ਸਾਰੀਆਂ ਹਿੱਟ ਫਿਲਮਾਂ ਦੇਣ ਵਿੱਚ ਕਾਮਯਾਬ ਰਹੀ। ਕੀ ਬਣੂ ਦੁਨੀਆ ਦਾ, ਸੋਹਣੀ ਮਹੀਵਾਲ ਤੋਂ ਇਲਾਵਾ ਅੱਸੀ ਦੇ ਦਹਾਕੇ ਦੀਆਂ ਉਸ ਦੀਆਂ ਪ੍ਰਸਿੱਧ ਫਿਲਮਾਂ ਸਨ। ਉਸ ਨੇ ਜਲਦੀ ਹੀ ਪੰਜਾਬ ਸਥਿਤ ਮਕਾਨ ਮਾਲਕ ਹਰਿੰਦਰ ਸਿੰਘ ਦਿਓਲ ਨਾਲ ਵਿਆਹ ਕਰਵਾ ਲਿਆ। ਵਰਿੰਦਰ ਦਾ ਦੇਹਾਂਤ ਪੰਜਾਬੀ ਫਿਲਮ ਇੰਡਸਟਰੀ ਲਈ ਇੱਕ ਵੱਡਾ ਝਟਕਾ ਸੀ।
ਜਿਸ ਤੋਂ ਬਾਅਦ ਬਾਲੀਵੁੱਡ ਵਿੱਚ ਇੱਕ ਵੱਡਾ ਖਲਾਅ ਪੈਦਾ ਹੋ ਗਿਆ ਜਦੋਂ ਇਹ ਫਿਲਮਾਂ ਲਈ ਕੁਝ ਮੁੱਖ ਪੁਰਸ਼ ਚਿਹਰੇ ਦੀ ਗੱਲ ਆਈ। ਇਸ ਸਮੇਂ ਉੱਨੀ ਸੌ ਅਠਾਸੀ ਤੋਂ ਉੱਨੀ ਸੌ ਇਕਾਨਵੇਂ ਵਿੱਚ ਸਤੀਸ਼ ਕੌਲ ਹਿੰਦੀ ਫਿਲਮ ਜਗਤ ਵਿੱਚ ਵਾਪਸ ਚਲੇ ਗਏ ਅਤੇ ਗੁਰਦਾਸ ਮਾਨ ਵੀ ਆਪਣੇ ਗਾਇਕੀ ਦੇ ਕੈਰੀਅਰ ਤੇ ਵਧੇਰੇ ਧਿਆਨ ਕੇਂਦਰਿਤ ਕਰਨ ਲਈ ਬੰਬਈ ਚਲੇ ਗਏ। ਰਾਜ ਬੱਬਰ, ਜੋ ਕਿ ਮੁੱਖ ਤੌਰ ਤੇ ਮੁਫਤ ਵਿੱਚ ਪੰਜਾਬੀ ਫਿਲਮਾਂ 'ਚ ਕੰਮ ਕਰ ਰਿਹਾ ਸੀ, ਹਰ ਪੇਸ਼ਕਸ਼ ਨੂੰ ਸਵੀਕਾਰ ਨਹੀਂ ਕਰ ਸਕਦਾ ਸੀ। ਪ੍ਰੀਤੀ ਸਪਰੂ ਵਰਗੀਆਂ ਅਭਿਨੇਤਰੀਆਂ ਨੇ ਪੰਜਾਬੀ ਫਿਲਮ ਦੀ ਸ਼ੂਟਿੰਗ ਬੰਬਈ ਵਿੱਚ ਕਰਨ ਲਈ ਜ਼ੋਰ ਪਾਇਆ। ਜਦੋਂ ਹੋਰ ਲੋਕ ਆਧਾਰ ਬਦਲਣ ਵਿੱਚ ਰੁੱਝੇ ਹੋਏ ਸਨ, ਦਲਜੀਤ ਨੇ ਪੰਜਾਬੀ ਫਿਲਮਾਂ ਕਰਨ ਲਈ ਅੱਗੇ ਵਧਿਆ ਅਤੇ ਗੱਗੂ ਗਿੱਲ ਅਤੇ ਯੋਗਰਾਜ ਸਿੰਘ ਵਰਗੇ ਖਲਨਾਇਕਾਂ ਦੇ ਉਲਟ ਮੁੱਖ ਭੂਮਿਕਾਵਾਂ ਸਵੀਕਾਰ ਕੀਤੀਆਂ। ਦੋਵਾਂ ਨੇ ਆਪਣੀਆਂ ਪਹਿਲੀਆਂ ਹਿੱਟ ਫਿਲਮਾਂ ਅਣਖ ਜੱਟਾਂ ਦੀ ਅਤੇ ਜੱਗਾ ਡਾਕੂ ਦਲਜੀਤ ਕੌਰ ਨਾਲ ਮੁੱਖ ਨਾਇਕ ਵਜੋਂ ਪ੍ਰਾਪਤ ਕੀਤੀਆਂ। ਨੱਬੇ ਦੇ ਦਹਾਕੇ ਦੌਰਾਨ ਇਸੇ ਤਰ੍ਹਾਂ ਦੀਆਂ ਫਿਲਮਾਂ ਦੀ ਲੜੀ ਵਿੱਚ ਉਹ ਸਫਲ ਅਤੇ ਪ੍ਰਸ਼ੰਸਾਯੋਗ ਪ੍ਰੋਜੈਕਟਾਂ ਦਾ ਵੀ ਹਿੱਸਾ ਸੀ, ਜਿਵੇਂ ਕਿ ਉਡੀਕਾਂ ਸਾਉਣ ਦੀਆਂ, ਜੱਟ ਪੰਜਾਬ ਦਾ, ਪੰਚਾਇਤ। ਇਸ ਤੋਂ ਇਲਾਵਾ ਉਸ ਨੇ ਇੱਕ ਕੈਨੇਡੀਅਨ ਪ੍ਰੋਜੈਕਟ ਧੀਆਂ ਧਨ ਬੇਗਾਨਾ ਵਿੱਚ ਵੀ ਕੰਮ ਕੀਤਾ। ਪਰ ਜਲਦੀ ਹੀ ਪੰਜਾਬੀ ਸਿਨੇਮਾ ਦੀ ਚਮਕ ਖਤਮ ਹੋ ਗਈ ਅਤੇ ਦਲਜੀਤ ਨੂੰ ਪਾਕਿਸਤਾਨੀ ਅਭਿਨੇਤਰੀ ਵਾਂਗ ਪੇਸ਼ ਕੀਤਾ ਗਿਆ। ਉਸ ਨੂੰ ਆਪਣੇ ਪਤੀ ਦੀ ਮੌਤ ਤੋਂ ਬਾਅਦ ਕੰਮ ਕਰਨਾ ਬੰਦ ਕਰ ਦਿੱਤਾ। ਦਲਜੀਤ ਨੇ ਮਾਹੌਲ ਠੀਕ ਹੈ ਵਿੱਚ ਅਹਿਮ ਭੂਮਿਕਾ ਨਿਭਾ ਕੇ ਪੰਜਾਬੀ ਸਿਨੇਮਾ ਨੂੰ ਮੁੜ ਸੁਰਜੀਤ ਕਰਨ ਵਿੱਚ ਮਦਦ ਕੀਤੀ ਅਤੇ ਜੀ ਆਇਆਂ ਨੂੰ ਵਿੱਚ ਪੰਜਾਬੀ ਮਾਂ ਦੀ ਨੁਮਾਇਸ਼ ਕੀਤੀ ਅਤੇ ਬਾਅਦ ਵਿੱਚ ਹੀਰ ਰਾਂਝਾ, ਸਿੰਘ ਬਨਾਮ ਕੌਰ ਤੇ ਹੋਰ ਬਹੁਤ ਸਾਰੀਆਂ ਫਿਲਮਾਂ ਵਿੱਚ ਕੰਮ ਕੀਤਾ। ਕੁਝ ਸਾਲ ਪਹਿਲਾਂ ਉਸਨੇ ਸੀਨੀਅਰ ਅਦਾਕਾਰਾਂ ਲਈ ਭੂਮਿਕਾਵਾਂ ਨੂੰ ਲੈ ਕੇ ਆਪਣੀ ਨਿਰਾਸ਼ਾ ਜ਼ਾਹਿਰ ਕੀਤੀ ਸੀ। ਉਸਨੇ ਉੱਨੀ ਸੌ ਛਿਹੱਤਰ ਤੋਂ ਉੱਨੀ ਸੌ ਛਿਆਨਵੇਂ ਤੱਕ ਪੰਜਾਬੀ ਫਿਲਮਾਂ ਵਿੱਚ ਪ੍ਰਮੁੱਖ ਔਰਤ ਵਜੋਂ ਰਾਜ ਕੀਤਾ ਅਤੇ ਫਿਰ ਅਗਲੇ ਦੋ ਦਹਾਕਿਆਂ ਤੱਕ ਪੰਜਾਬੀ ਸਿਨੇਮਾ ਨੂੰ ਕਾਇਮ ਰੱਖਣ ਵਿੱਚ ਸਹਾਇਤਾ ਕੀਤੀ। ਪੰਜਾਬੀ ਸਿਨੇਮਾ ਵਿੱਚ ਲਗਾਤਾਰ ਚਾਲੀ ਸਾਲਾਂ ਦਾ ਯੋਗਦਾਨ ਅਜਿਹਾ ਹੈ ਜਿਸ ਬਾਰੇ ਮੈਂ ਕਿਸੇ ਹੋਰ ਅਭਿਨੇਤਾ ਅਭਿਨੇਤਰੀ ਤੋਂ ਸੋਚ ਵੀ ਨਹੀਂ ਸਕਦਾ। ਉਸ ਵਰਗਾ ਪੰਜਾਬੀ ਸਿਨੇਮਾ ਪ੍ਰਤੀ ਲਗਾਤਾਰ ਕੋਈ ਵੀ ਵਫਾਦਾਰ ਨਹੀਂ ਰਿਹਾ। ਉਸ ਨੇ ਆਪਣੀਆਂ ਪੰਜਾਬੀ ਫਿਲਮਾਂ ਲਈ ਕਈ ਸਟੇਟ ਫਿਲਮ ਅਵਾਰਡ ਵੀ ਜਿੱਤੇ। ਉਸ ਨੂੰ ਧਰਮਿੰਦਰ, ਮਿਥੁਨ ਚੱਕਰਵਰਤੀ, ਰਾਜ ਬੱਬਰ, ਓਮਪੁਰੀ, ਜੈਕੀ ਸ਼ਰਾਫ ਵਰਗੇ ਬਾਲੀਵੁੱਡ ਅਦਾਕਾਰਾਂ ਦੇ ਨਾਲ ਕੰਮ ਕਰਨ ਲਈ ਮਿਲਿਆ ਅਤੇ ਹਰ ਪ੍ਰਸਿੱਧ ਪੰਜਾਬੀ ਪ੍ਰਮੁੱਖ ਪੁਰਸ਼ ਜਿਵੇਂ ਕਿ ਵਰਿੰਦਰ, ਰਾਜਕੁਮਾਰ ਦੇ ਨਾਲ ਵੀ ਦਿਖਾਈ ਦਿੱਤੀ। ਸਤੀਸ਼ ਕੌਲ, ਗੁਰਦਾਸ ਮਾਨ, ਗੱਗੂ ਗਿੱਲ, ਯੋਗਰਾਜ ਸਿੰਘ, ਉਸ ਨੇ ਹਰਭਜਨ ਮਾਨ, ਗਿੱਪੀ ਗਰੇਵਾਲ, ਨੀਰੂ ਬਾਜਵਾ ਆਦਿ ਵਰਗੇ ਸੁਪਰਸਟਾਰਾਂ ਲਈ ਸਕਰੀਨ ਤੇ ਇੱਕ ਪੰਜਾਬੀ ਮਾਂ ਦੀ ਭੂਮਿਕਾ ਨਿਭਾਉਣ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਅਫਸੋਸ ਦੀ ਗੱਲ ਇਹ ਹੈ ਕਿ ਇਹ ਦਿੱਗਜ ਸਿਤਾਰਾ ਯਾਦਦਾਸ਼ਤ ਦੀ ਘਾਟ ਦੀ ਬਿਮਾਰੀ ਤੋਂ ਪੀੜਤ ਹੈ। ਇਸ ਨੂੰ ਡਿਮੈਂਸ਼ੀਆ ਕਿਹਾ ਜਾਂਦਾ ਹੈ। ਉਸ ਦਾ ਪਰਿਵਾਰ ਨਹੀਂ ਚਾਹੁੰਦਾ ਕਿ ਉਹ ਲੋਕਾਂ ਦੀਆਂ ਨਜ਼ਰਾਂ ਵਿੱਚ ਆਵੇ ਤੇ ਇਸੇ ਕਾਰਨ ਉਸ ਨੇ ਨਾਮਵਰ ਪੁਰਸਕਾਰ ਸਮਾਰੋਹ ਨੂੰ ਨਾ ਵੀ ਕਿਹਾ। ਆਪਣੀ ਇੱਕ ਇੰਟਰਵਿਊ ਵਿੱਚ ਉਸਨੇ ਆਪਣੇ ਬੱਚੇ ਨਾ ਹੋਣ ਬਾਰੇ ਗੱਲ ਕੀਤੀ ਹੈ ਤੇ ਕਿਵੇਂ ਉਹ ਆਪਣੇ ਗੁਆਚਣ ਤੋਂ ਬਾਅਦ ਮੁੜ ਸੁਰਜੀਤ ਹੋਈ। ਪਤੀ ਕੰਮ ਤੇ ਵਾਪਸ ਆ ਕੇ ਇਹ ਲੇਖ ਲਿਖਣ ਵੇਲੇ ਮੈਂ ਇਸ ਨੂੰ ਖਤਮ ਕਰਨ ਦੀ ਦੁਚਿੱਤੀ ਵਿੱਚ ਹਾਂ। ਮੈਨੂੰ ਕਿਵੇਂ ਖਤਮ ਕਰਨਾ ਚਾਹੀਦਾ ਹੈ, ਇਹ ਜਾਣ ਕੇ ਕਿ ਉਹ ਮੈਨੂੰ ਪੰਜਾਬੀ ਪਰਦੇ ਤੇ ਦੁਬਾਰਾ ਨਹੀਂ ਦਿਖਾਈ ਦੇਵੇਗੀ, ਮੇਰਾ ਦਿਲ ਟੁੱਟ ਗਿਆ ਹੈ। ਇਹ ਬਹੁਤ ਦੁੱਖ ਦੀ ਗੱਲ ਹੈ ਕਿ ਜਦੋਂ ਪੰਜਾਬੀ ਸਿਨੇਮਾ ਨਵੀਆਂ ਬੁਲੰਦੀਆਂ ਤੇ ਪਹੁੰਚ ਰਿਹਾ ਹੈ, ਇਸ ਲਈ ਇੰਨੀ ਮਿਹਨਤ ਕਰਨ ਵਾਲਾ ਇਹ ਮਹਾਨ ਕਲਾਕਾਰ ਅਣਜਾਣ ਖੜਾ ਹੈ। ਹੋਰ ਬਹੁਤ ਸਾਰੇ ਲੋਕਾਂ ਵਾਂਗ ਮੈਨੂੰ ਯਕੀਨ ਹੈ ਉਹ ਵੀ ਪੰਜਾਬੀ ਸਿਨੇਮਾ ਨੂੰ ਵਿਸ਼ਵ ਪੱਧਰ ਤੇ ਪਹੁੰਚਦਾ ਦੇਖਣਾ ਚਾਹੁੰਦੀ ਹੋਵੇਗੀ। ਇਹ ਲੇਖ I M B D mini biography by Gurvinder ਘੈਂਟ ਪੰਜਾਬੀ ਡੋਟ ਕਾਮ ਤੇ ਅੱਜ ਵੀ ਲਿਖਿਆ ਪਿਆ ਆ। ਇਹ ਉਸ ਸਮੇਂ ਦਾ ਲੇਖ ਹੈ ਜਦੋਂ ਦਲਜੀਤ ਕੌਰ ਜੀ ਡਿਮੈਂਸ਼ੀਆ ਨਾਲ ਪੀੜਤ ਸੀ ਤੇ ਉਸ ਤੋਂ ਬਾਅਦ ਸਤਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਦਲਜੀਤ ਕੌਰ ਜੀ ਦੀ ਡੈਥ ਹੋ ਜਾਂਦੀ ਹੈ, ਜਦੋਂ ਉਹ ਉਣੱਤਰ ਸਾਲ ਦੇ ਸੀ। ਤਾਂ ਦੋਸਤੋ, ਅੱਜ ਦੇ ਲਈ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਸੀ Punjabi Rustam ਚੈਨਲ।